ਭਾਈ ਕਵੀ ਮਹਾਕਵੀ ਭਾਈ ਸੰਤੋਖ ਸਿੰਘ ਜੀ ਜਦੋਂ ਇਤਿਹਾਸ ਲਿਖ ਰਹੇ ਸੀ ਨਾ, ਤਾਂ ਕਹਿੰਦੇ ਮੈਂ ਕਲਕੱਤੇ ਠਹਿਰਿਆ ਹੋਇਆ ਸੀ। ਕਲਕੱਤੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਥਾਨ ਹੈ ਔਰ ਪਾਤਸ਼ਾਹ ਦੇ ਦੋ ਤਿੰਨ ਸਥਾਨ ਨੇ ਉਹ ਜਗ੍ਹਾ ਉੱਤੇ, ਸੰਗਤ ਉੱਥੇ ਜਾਂਦੀ ਰਹਿੰਦੀ ਹੈ। ਚੰਦਰਕੋਟ ਡੇਢ ਸੌ ਕਿਲੋਮੀਟਰ ਦੀ ਵਿੱਥ ਉੱਤੇ ਉਹ ਵੀ ਸਥਾਨ ਹੈ ਜਿੱਥੇ ਭੂਮੀਏ ਚੋਰ ਨੂੰ ਉਪਦੇਸ਼ ਦਿੱਤਾ, ਉਹ ਵੀ ਗੁਰੂ ਨਾਨਕ ਸਾਹਿਬ ਦਾ ਉੱਥੇ। ਕਹਿੰਦੇ ਮੈਂ ਕਲਕੱਤੇ ਠਹਿਰਿਆ ਹੋਇਆ ਸੀ ਤੇ ਮੈਂ ਉੱਥੋਂ ਡੇਢ ਸੌ ਕਿਲੋਮੀਟਰ ਚੰਦਰਕੋਟ ਦਾ ਇਤਿਹਾਸ ਲਿਖਣਾ ਸੀ। ਜਿੱਥੇ ਮੈਂ ਠਹਿਰਿਆ ਸੀ ਛੋਟਾ ਜਿਹਾ ਕਸਬਾ ਸੀ। ਸਵੇਰੇ ਮੈਂ ਵਧੀਆ ਕੋਟ ਪੈਂਟ ਪਾ ਕੇ, ਦਸਤਾਰ ਸਜਾ ਕੇ ਘਰੋਂ ਨਿਕਲਦਾ, ਇਕਾਂਤ ਜਗ੍ਹਾ ਸਮੁੰਦਰ ਦੇ ਕੰਢੇ ਬਹਿ ਕੇ ਇਤਿਹਾਸ ਦੀਆਂ ਬੰਨਗੀਆਂ ਪੰਕਤੀਆਂ ਲਿਖਦਾ। ਰਸਤੇ ਵਿੱਚ ਇੱਕ ਛੋਟਾ ਜਿਹਾ ਚਾਹ ਦਾ ਖੋਖਾ ਆਉਂਦਾ, ਉੱਥੋਂ ਮੈਂ ਇੱਕ ਪੈਸਾ ਦੇ ਕੇ ਚਾਹ ਪੀਂਦਾ, ਰੋਜ਼ ਦੀ ਰੂਟੀਨ ਬਣ ਗਈ। ਕਹਿੰਦੇ ਇੱਕ ਦਿਨ ਉਸੇ ਚਾਹ ਦੇ ਖੋਖੇ ਉੱਤੇ ਇੱਕ ਭਿਖਾਰੀ ਆ ਗਿਆ। ਉਹਨੇ ਆ ਕੇ ਭਾਈ ਸੰਤੋਖ ਸਿੰਘ ਦੇ ਮੂਹਰੇ ਹੱਥ ਕਰਕੇ ਕਿਹਾ, ਭਾਈ ਮੈਂ ਵੀ ਚਾਹ ਪੀਣੀ ਹੈ, ਕੋਈ ਪੈਸਾ ਦਾਨ ਕਰ। ਕਹਿੰਦੇ ਮੇਰੇ ਕੋਲ ਹੁਣ ਰਾਜੇ ਦੀਆਂ ਦਿੱਤੀਆਂ ਸਾਰੀਆਂ ਸਹੂਲਤਾਂ ਸੀ। ਜਦੋਂ ਉਹਨੇ ਦਾਨ ਹੀ ਮੰਗ ਲਿਆ, ਮੈਂ ਚਾਰ ਪੈਸੇ ਕੱਢ ਕੇ ਉਹਦੇ ਹੱਥ ਉੱਤੇ ਚਾਰ ਆਨੇ ਰੱਖ ਦਿੱਤੇ। ਰੁਪਈਏ ਦੇ ਸੋਲਾਂ ਆਨਿਆਂ ਚੋਂ ਚਾਰ ਆਨੇ। ਉਹਨੇ ਇੱਕ ਆਨੇ ਦਾ ਚਾਹ ਦਾ ਕੱਪ ਪੀਤਾ, ਦੋ ਮੱਠੀਆਂ ਖਾਧੀਆਂ, ਤਿੰਨ ਆਨੇ ਭਿਖਾਰੀ ਨੇ ਉਹ ਵਗਾ ਕੇ ਮਾਰੇ। ਇਹ ਮੇਰੇ ਮਨ 'ਚ ਬੜਾ ਆਇਆ ਵੀ ਪੈਸਾ ਲਿਆ ਵੀ ਇਹਨੇ ਸੁੱਟ ਦਿੱਤਾ। ਇਹਨੂੰ ਕੱਲ੍ਹ ਦੁਪਹਿਰੇ ਸਵੇਰੇ ਅੱਜ ਵੀ ਭੁੱਖ ਲੱਗਣੀ ਸੀ, ਇਹਨੇ ਪੈਸੇ ਸਾਂਭ ਕੇ ਨਹੀਂ ਰੱਖੇ। ਇਹ ਤੋਂ ਪਹਿਲਾਂ ਮੈਂ ਭਿਖਾਰੀ ਨੂੰ ਪੁੱਛਾਂ, ਭਿਖਾਰੀ ਅਗਾਂਹ ਤੁਰ ਗਿਆ। ਅਗਲੇ ਦਿਨ ਮੈਂ ਫਿਰ ਆ ਕੇ ਉਸੇ ਬੈਂਚ ਉੱਤੇ ਬਹਿ ਗਿਆ, ਚਾਹ ਦਾ ਕੱਪ ਪੀ ਰਿਹਾ ਸੀ। ਇੰਨੇ ਨੂੰ ਫਿਰ ਉਹੀਓ ਭਿਖਾਰੀ ਆ ਗਿਆ। ਉਹਨੇ ਆ ਕੇ ਹੱਥ ਮੂਹਰੇ ਕਰਕੇ ਕਿਹਾ, ਮੈਂ ਵੀ ਚਾਹ ਪੀਣੀ ਹੈ, ਪੈਸੇ ਦੇ। ਮੈਂ ਜੇਬ ਵਿੱਚੋਂ ਕੋਟ ਪੈਂਟ ਚੋਂ ਅੱਠ ਆਨੇ ਕੱਢ ਕੇ ਉਹਦੇ ਹੱਥ 'ਤੇ ਰੱਖੇ। ਅੱਠ ਆਨੇ ਸਮਝਦੇ ਹੋ? ਅੱਧਾ ਰੁਪਈਆ। ਅੱਜ ਕੱਲ੍ਹ ਬੱਚਿਆਂ ਨੂੰ ਦੱਸਣਾ ਪੈਣਾ ਵੀ ਅੱਠ ਆਨੇ ਕੀ ਹੈ। ਅੱਧਾ ਰੁਪਈਆ ਜਦੋਂ ਉਹਦੀ ਤਲੀ 'ਤੇ ਧਰਿਆ, ਮੇਰਾ ਧਿਆਨ ਉਹਦੇ ਵੱਲ ਸੀ। ਉਹਨੇ ਇੱਕ ਆਨੇ ਦਾ ਖਾਧਾ ਪੀਤਾ, ਚਾਹ ਪੀਤੀ, ਮੱਠੀਆਂ ਖਾਧੀਆਂ, ਬਚਦੇ ਹੋਏ ਸੱਤ ਆਨੇ ਉਹ ਵਗਾ ਕੇ ਮਾਰੇ, ਉਹ ਤੁਰ ਗਿਆ। ਕਹਿੰਦੇ ਮੇਰੇ ਮਨ ਵਿੱਚ ਬੜਾ ਰੋਸ ਆਇਆ। ਉਹ ਕਾਹਲੀ ਨਾਲ ਨਿਕਲ ਗਿਆ, ਪਰ ਮੇਰੇ ਮਨ ਵਿੱਚ ਸੀ ਇਹ ਬੰਦੇ ਨੂੰ ਮੈਂ ਪੁੱਛਣਾ ਜ਼ਰੂਰ ਹੈ। ਮੈਨੂੰ ਉਸ ਦਿਨ ਲਿਖਣਾ ਭੁੱਲ ਗਿਆ, ਮੈਨੂੰ ਉਸ ਦਿਨ ਨੀਂਦ ਆਉਣੀ ਭੁੱਲ ਗਈ, ਮੈਨੂੰ ਉਸ ਦਿਨ ਭੁੱਖ ਪਿਆਸ ਭੁੱਲ ਗਈ, ਭਿਖਾਰੀ ਬੰਦਾ ਪੈਸੇ ਕਿਉਂ ਸੁੱਟ ਰਿਹਾ? ਤੀਜੇ ਦਿਨ ਮੈਂ ਤਿਆਰ ਬੈਠਾ ਸੀ, ਚਾਹ ਦਾ ਕੱਪ ਪਰਾਂ ਧਰ ਦਿੱਤਾ, ਉਹਦੀ ਤਲੀ ਉੱਤੇ ਸੋਲਾਂ ਅੰਨੇ ਪੂਰਾ ਰੁਪਈਆ ਰੱਖਿਆ, ਅੱਜ ਤਾਂ ਸਾਂਭ ਲਏਗਾ। ਉਹਨੇ ਸੋਲਾਂ ਅੰਨਿਆਂ ਚੋਂ ਇੱਕ ਅੰਨੇ ਦਾ ਚਾਹ ਕੱਪ ਪੀਤਾ, ਨਾਲ ਦੋ ਮੱਠੀਆਂ ਖਾਧੀਆਂ, ਬਚਦੇ ਪੰਦਰਾਂ ਅੰਨੇ ਸੁੱਟਣ ਲੱਗਾ। ਜਦੋਂ ਸੁੱਟੇ, ਕਹਿੰਦੇ ਮੈਂ ਪਹਿਲੇ ਤਿਆਰ ਸੀ, ਜਾ ਕੇ ਭਿਖਾਰੀ ਦੀ ਬਾਂਹ ਫੜ ਲਈ। ਓਏ ਗੱਲ ਸੁਣ, ਤਿੰਨ ਦਿਨ ਹੋ ਗਏ ਤੈਨੂੰ ਪੈਸੇ ਸੁੱਟਦਿਆਂ, ਪਰਸੋਂ ਪੈਸੇ ਲਏ ਤਾਂ ਤੂੰ ਚੌਂ ਤੋਂ ਤਿੰਨ ਆਨੇ ਸੁੱਟ ਦਿੱਤੇ, ਕੱਲ੍ਹ ਪੈਸੇ ਲਏ ਅੱਠਾਂ ਚੋਂ ਤੂੰ ਸੱਤ ਆਨੇ ਸੁੱਟ ਦਿੱਤੇ, ਅੱਜ ਪੈਸੇ ਲਏ ਸੋਲਾਂ ਚੋਂ ਪੰਦਰਾਂ ਆਨੇ ਸੁੱਟ ਦਿੱਤੇ। ਤੈਨੂੰ ਸਵੇਰੇ ਦੁਪਹਿਰੇ ਰਾਤੀ ਭੁੱਖ ਲੱਗਣੀ ਸੀ, ਕੱਲ੍ਹ ਵੀ ਭੁੱਖ ਲੱਗਣੀ ਸੀ, ਪੈਸੇ ਸਾਂਭ ਕੇ ਰੱਖਦਾ ਤੇ ਤੂੰ ਪੈਸੇ ਸੁੱਟ ਕਿਉਂ ਦਿੰਦਾ? ਤੈਨੂੰ ਮੰਗਣਾ ਨਹੀਂ ਸੀ ਪੈਣਾ। ਪੈਸੇ ਰੋਜ਼ ਕਿਉਂ ਸੁੱਟ ਦਿੰਦਾ? ਪੈਸੇ ਸਾਂਭ ਕੇ ਰੱਖਣੇ ਸੀ। ਜਿਹੜੀ ਗੱਲ ਉਹ ਭਿਖਾਰੀ ਨੇ ਕਹੀ, ਕਵੀ ਸੰਤੋਖ ਸਿੰਘ ਲਿਖਦੇ, ਕਹਿੰਦੇ ਮੈਂ ਪੈਂਟ ਕੋਟ ਪਾਇਆ ਹੋਇਆ, ਮਹਿੰਗੇ ਬੂਟ ਪਾਏ ਨੇ, ਸਿਰ ਤੇ ਪੱਗ ਬੰਨੀ ਹੈ, ਪਰ ਜਿਹੜੀ ਗੱਲ ਮੈਨੂੰ ਭਿਖਾਰੀ ਨੇ ਕਹੀ, ਮੈਨੂੰ ਐਂ ਲੱਗਾ ਉਹ ਕਵੀ ਸੰਤੋਖ ਸਿਆਂ, ਭਿਖਾਰੀ ਇਹ ਨਹੀਂ, ਭਿਖਾਰੀ ਤੂੰ ਐ। ਉਹ ਭਿਖਾਰੀ ਫਿਰ ਬੋਲਿਆ ਰੋਹ ਵਿੱਚ ਆ ਕੇ, ਕਹਿੰਦਾ ਸਰਦਾਰ ਜੀ ਮੈਂ ਪੈਸੇ ਰੋਜ਼ ਸੁੱਟ ਦਿੰਦਾ, ਪਤਾ ਕਿਉਂ? ਕਹਿੰਦਾ ਮੈਂ ਪੁੱਛਿਆ ਕਿਉਂ? ਉਹ ਕਹਿੰਦਾ ਸਰਦਾਰ ਜੀ ਤੁਹਾਡਾ ਰੱਬ ਮਰ ਗਿਆ ਹੋਣਾ, ਮੇਰਾ ਰੱਬ ਜਿਉਂਦਾ, ਜਿਹਨੇ ਕੱਲ੍ਹ ਦਿੱਤਾ, ਪਰਸੋਂ ਦਿੱਤਾ, ਅੱਗੇ ਵੀ ਦਿੰਦਾ, ਉਹ ਕੱਲ੍ਹ ਵੀ ਦੇਵੇਗਾ। ਤੈਨੂੰ ਤਾਂ ਤਿੰਨ ਦਿਨ ਹੋਏ ਪੈਸੇ ਦਿੰਦੇ ਹੋ, ਮੈਨੂੰ ਜਨਮ ਤੋਂ ਪਾਲਦਾ, ਅੱਗੇ ਵੀ ਦੇਵੇਗਾ। ਮੇਰਾ ਰੱਬ ਜਿਉਂਦਾ, ਤੇਰਾ ਰੱਬ ਸਰਦਾਰ ਜੀ ਮਰ ਗਿਆ ਹੋਣਾ। ਤੈਨੂੰ ਰੱਬ ਤੇ ਵਿਸ਼ਵਾਸ ਨਹੀਂ, ਜਿਹਨੇ ਅੱਜ ਦਿੱਤਾ ਉਹ ਕੱਲ੍ਹ ਵੀ ਦੇਵੇਗਾ। ਕਹਿੰਦੇ ਮੇਰੇ ਮਨ 'ਚ ਆਇਆ ਉਹ ਸੰਤੋਖ ਸਿੰਘ, ਮਹਿੰਗੇ ਕੱਪੜੇ ਪਾ ਕੇ ਭਿਖਾਰੀ ਤੂੰ ਲੱਗਦਾ, ਕਿਉਂ? ਤੈਨੂੰ ਰੱਬ ਤੇ ਇੰਨਾ ਵਿਸ਼ਵਾਸ ਨਹੀਂ ਜਿੰਨਾ ਇਹਨੂੰ ਵਿਸ਼ਵਾਸ ਹੈ। ਇਹਨੂੰ ਕਹਿੰਦੇ ਨੇ ਗੁਰੂ ਦਾ ਗਿਆਨ। ਸਿੱਖ ਦੇ ਅੰਦਰ ਗੁਰੂ ਦਾ ਗਿਆਨ ਹੋਣਾ ਚਾਹੀਦਾ, ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ, ਫਿਰ ਡਿਪਰੈਸ਼ਨ, ਚਿੰਤਾ, ਪਰੇਸ਼ਾਨੀ ਨਹੀਂ ਹੋਏਗੀ। ਇਹ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ। ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ, ਅੱਗੇ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰੇ। ਸਿੱਖ ਨੂੰ ਵਿਸ਼ਵਾਸ ਹੋਣਾ ਚਾਹੀਦਾ। ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਹ ਗਿਆਨ ਹੈ। ਅੱਛਾ, ਤਿੰਨ ਚੀਜ਼ਾਂ ਧਰਮ ਵਿੱਚ ਇੰਪੋਰਟੈਂਟ ਨੇ, ਇੱਕ ਗਿਆਨ, ਦੂਜਾ ਧਿਆਨ ਤੇ ਤੀਜਾ ਸਿਮਰਨ। ਪਾਤਸ਼ਾਹ ਦੀ ਫਿਲਾਸਫੀ ਜਿੰਨੀ ਵੀ ਗੁਰਮਤਿ ਦੀ ਰਹੀ ਹੈ ਉਹ ਤਿੰਨ ਗੱਲਾਂ ਤੇ ਰਹੀ ਹੈ। ਗੁਰੂ ਕੋਲੋਂ ਗਿਆਨ ਲੈਣਾ, ਸਿੱਖ ਦੇ ਅੰਦਰ ਧਿਆਨ ਹੋਣਾ ਚਾਹੀਦਾ, ਧਿਆਨ ਨਾਲ ਸਿਮਰਨ ਕਰਨਾ, ਤਿੰਨ ਹੀ ਚੀਜ਼ਾਂ ਨੇ। ਹੁਣ ਉਹ ਗਿਆਨ ਕਿੱਥੋਂ ਮਿਲਣਾ? ਉਹਨੂੰ ਮਹਾਰਾਜ ਕਹਿਣਗੇ ਕੁੰਭੇ ਬੱਧਾ ਜਲ ਰਹੇ, ਪੜੋ ਜਲ ਬਿਨ ਕੁੰਭ ਨਾ ਹੋਏ।
ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਅੱਛਾ, ਜਦੋਂ ਗੁਰੂ ਦੀ ਵਿਆਖਿਆ ਕਰੋਗੇ ਤਾਂ ਗੁਰੂ ਦੇ ਅਰਥ ਟੀਚਰ ਨਹੀਂ ਕਰ ਸਕਦੇ, ਗੁਰੂ ਦੇ ਅਰਥ ਕੋਈ ਅਧਿਆਪਕ ਨਹੀਂ ਹੋ ਸਕਦਾ, ਗੁਰੂ ਦੇ ਅਰਥ ਕੋਈ ਮਾਸਟਰ, ਉਸਤਾਦ ਜਾਂ ਆਚਾਰੀਆ ਨਹੀਂ ਹੋ ਸਕਦਾ। ਕਿਉਂ? ਜੇ ਬਾਹਰੀ ਤੌਰ ਤੇ ਗੁਰੂ ਦੇ ਅਰਥ ਵੇਖੋਗੇ ਤਾਂ ਮਹਾਨ ਕੋਸ਼ ਵਿੱਚ ਵੀ ਗੁਰੂ ਦੇ ਅਰਥ ਜਿਹੜੇ ਨੇ ਉਹ ਇਹ ਲਿਖਿਆ ਹੋਇਆ ਵੀ ਜਿਹੜਾ ਹਨੇਰੇ ਵਿੱਚ ਪ੍ਰਕਾਸ਼ ਕਰਦਾ ਹੈ। ਪ੍ਰਕਾਸ਼ ਗਿਆਨ ਦਾ ਹੁੰਦਾ ਹੈ। ਗਿਆਨ ਤਾਂ ਕਿਸੇ ਟੀਚਰ ਕੋਲੋਂ ਵੀ ਮਿਲਦਾ ਹੈ, ਗਿਆਨ ਤਾਂ ਦੁਨਿਆਵੀ ਕੰਮ ਦਾ ਕੋਈ ਉਸਤਾਦ ਵੀ ਦਿੰਦਾ ਹੈ, ਗਿਆਨ ਤਾਂ ਕੋਈ ਟੀਚਰ, ਮਾਸਟਰ, ਉਸਤਾਦ, ਆਚਾਰੀਆ ਦੇ ਸਕਦਾ ਹੈ, ਪਰ ਗੁਰੂ ਵਿੱਚ ਤੇ ਟੀਚਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪਾਤਸ਼ਾਹ ਨੇ ਕਿਹਾ ਭਾਈ ਪਹਿਲਾਂ ਇਹ ਸੁਣ ਗੁਰੂ ਕੌਣ ਹੈ। ਮਹਾਰਾਜ ਕੀ ਗੁਰੂ ਕੱਲਾ ਗਿਆਨ ਦਿੰਦਾ ਹੈ? ਕਹਿੰਦੇ ਨਹੀਂ, ਇਸ ਤੋਂ ਵੀ ਉੱਪਰ ਸੋਚਣਾ ਹੈ। ਜੇ ਗੁਰੂ ਨੂੰ ਗਿਆਨ ਤੱਕ ਹੀ ਸੀਮਤ ਰੱਖਿਆ ਤਾਂ ਸਾਧ ਸੰਗਤ ਉਹ ਸਿੱਖ ਦੇ ਅੰਦਰ ਧਿਆਨ ਦੀ ਪ੍ਰਕਿਰਿਆ ਕਦੇ ਵੀ ਨਹੀਂ ਸ਼ੁਰੂ ਹੋਏਗੀ। ਜੇ ਗੁਰੂ ਨੂੰ ਗਿਆਨ ਤੱਕ ਸੀਮਤ ਰੱਖਿਆ, ਇਹ ਧਿਆਨ ਨਾਲ ਸੁਣਿਓ, ਸਿੱਖ ਦੇ ਅੰਦਰ ਧਿਆਨ ਦੀ ਪ੍ਰਕਿਰਿਆ ਸ਼ੁਰੂ ਨਹੀਂ ਹੋਏਗੀ, ਸਿੱਖ ਦੇ ਅੰਦਰ ਸਿਮਰਨ ਦੀ ਪ੍ਰਕਿਰਿਆ ਸ਼ੁਰੂ ਨਹੀਂ ਹੋਏਗੀ। ਕਿਉਂ? ਉਹਨੇ ਗਿਆਨ ਤੱਕ ਗੁਰੂ ਨੂੰ ਰੱਖ ਲਿਆ। ਜਦੋਂ ਗਿਆਨ ਤੱਕ ਰੱਖੋਗੇ, ਗਿਆਨ ਚਰਚਾ ਪੈਦਾ ਕਰਦਾ ਹੈ, ਗਿਆਨ ਨੌਲੇਜ ਵਧਾਉਂਦਾ ਹੈ। ਔਰ ਜਦੋਂ ਗੁਰੂ ਨੂੰ ਗਿਆਨ ਤੱਕ ਸੀਮਤ ਰੱਖੋਗੇ, ਜਦੋਂ ਗਿਆਨ ਚਰਚਾ ਪੈਦਾ ਕਰਦਾ ਹੈ, ਇਹ ਵੀ ਸੱਚ ਹੈ, ਗਿਆਨ ਈਗੋ ਵੀ ਪੈਦਾ ਕਰ ਸਕਦਾ। ਵੱਡੇ ਵੱਡੇ ਗਿਆਨੀਆਂ ਨੂੰ ਈਗੋ ਹੋ ਜਾਂਦੀ ਹੈ, ਮੈਨੂੰ ਤੀਹ ਸਾਲ ਹੋ ਗਏ ਜੀ ਕਥਾ ਕਰਦੇ ਆ, ਮੈਨੂੰ ਚਾਲੀ ਸਾਲ ਹੋ ਗਏ ਕਥਾ ਕਰ, ਇਹਦੇ ਨਾਲ ਕੋਈ ਮਤਲਬ ਨਹੀਂ ਗੁਰੂ ਦਾ। ਇਹ ਮਾਫ ਕਰਿਓ, ਜਿਹੜਾ ਕਾਨੂੰਨ ਤੁਹਾਡੇ ਤੇ ਲਾਗੂ ਹੋਣਾ ਉਹ ਸਾਡੇ ਸੁਣਾਉਣ ਵਾਲਿਆਂ ਤੇ ਵੀ ਲਾਗੂ ਹੋਣਾ। ਪਾਤਸ਼ਾਹ ਨੇ ਸੁਣਨ ਤੇ ਸੁਣਾਉਣ ਵਾਲਿਆਂ ਤੇ ਇੱਕੋ ਹੀ ਕਾਨੂੰਨ ਲਾਗੂ ਕਰਕੇ ਕਿਹਾ, ਸੇਵਕ ਸਿੱਖ ਪੂਜਣ ਸਭ ਆਵੇ। ਪੜੋ, ਸੇਵਕ ਸਿੱਖ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮੰਨੀ। ਇਹਦਾ ਮਤਲਬ ਹੁਣ ਕੱਲਾ ਗਿਆਨ ਨਾਲ ਕੋਈ ਮਤਲਬ ਨਹੀਂ। ਇਹ ਥੋੜੀ ਵੀ ਗਿਆਨ ਸਿੱਖ ਲਿਆ ਬਸ ਗੁਰੂ ਵਾਲੇ ਹੋ ਗਏ। ਪਾਤਸ਼ਾਹ ਨੇ ਕਿਹਾ ਗੁਰੂ ਨੂੰ ਸਿੱਖ ਨੇ ਗਿਆਨ ਤੱਕ ਸੀਮਤ ਨਹੀਂ ਰੱਖਣਾ। ਇੱਕ ਨੁਕਤਾ ਇੱਕ ਦਿਨ ਅੱਗੇ ਵੀ ਮੈਂ ਕਿਹਾ ਸੀ, ਜਿਸ ਗ੍ਰੰਥ ਦੀ ਕੱਲੀ ਪੂਜਾ ਹੋਣ ਲੱਗ ਜਾਏ ਉੱਥੇ ਵਿਕਾਸ ਰੁਕ ਜਾਂਦਾ ਹੈ।
ਜਿਹਦੀ ਕੱਲੀ ਪੂਜਾ ਹੋਣ ਲੱਗ ਜਾਏ, ਉੱਥੇ ਗਿਆਨ ਦਾ ਵਿਕਾਸ ਰੁਕ ਜਾਂਦਾ ਹੈ। ਇਸ ਲਈ ਸਿੱਖ ਨੂੰ ਦੋਏ ਰਸਤੇ ਪਾਤਸ਼ਾਹ ਨੇ ਪੈਰਲ ਚਲਾਏ ਨੇ। ਗੁਰੂ ਕੋਲੋਂ ਗਿਆਨ ਵੀ ਸਿੱਖਣਾ, ਪਰ ਗਿਆਨ ਤੱਕ ਸੀਮਤ ਨਹੀਂ ਰਹਿਣਾ। ਗਿਆਨ ਤੋਂ ਅੱਗੇ ਧਿਆਨ, ਧਿਆਨ ਤੋਂ ਅੱਗੇ ਸਿਮਰਨ ਦੀ ਪ੍ਰਕਿਰਿਆ। ਇਹ ਕਿਵੇਂ ਹੋਵੇ? ਇੱਕ ਪੌੜੀ ਆਸਾ ਦੀ ਵਾਰ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਇਹ ਸ਼ੁਰੂ ਇੱਥੋਂ ਹੁੰਦੀ ਹੈ ਕਿ ਬਿਨ ਸਤਿਗੁਰ ਕਿਨੇ ਨਾ ਪਾਇਓ। ਪੜ੍ਹਿਓ, ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਹੁਣ ਅਗਲੀ ਪੰਕਤੀ ਸੁਣਿਓ, ਉਹ ਗਿਆਨ ਤੋਂ ਅੱਗੇ ਵਾਲੀ ਗੱਲ ਹੈ। ਗਿਆਨ ਤੱਕ ਸੀਮਤ ਨਹੀਂ ਰਹਿਣਾ, ਕਿਉਂਕਿ ਗੁਰੂ ਕੱਲਾ ਗਿਆਨ ਨਹੀਂ ਦਿੰਦਾ। ਮਹਾਰਾਜ ਹੋਰ ਕੀ ਮਿਲਦਾ? ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਕਹਿੰਦੇ ਸਤਿਗੁਰੂ ਵਿੱਚ ਰੱਬ ਨੇ ਆਪਣਾ ਆਪ ਰੱਖਿਆ ਹੋਇਆ ਹੈ। ਇਸ ਲਈ ਕੱਲਾ ਗਿਆਨ ਤੱਕ ਸੀਮਤ ਨਾ ਰਹੀਂ। ਸਤਿਗੁਰੂ ਗੁਰ ਪਰਮੇਸ਼ਰ ਹੈ, ਸਤਿਗੁਰੂ ਵਿੱਚ ਰੱਬ ਆਪ ਵਸਿਆ ਹੋਇਆ ਹੈ। ਸਤਿਗੁਰੂ ਨੂੰ ਰੱਬ ਕਰਕੇ ਮੰਨਣਾ। ਸਤਿਗੁਰੂ ਵਿੱਚ ਆਪ ਰੱਬ ਨੇ ਆਪਣਾ ਆਪ ਰੱਖਿਆ, ਸਤਿਗੁਰ ਵਿੱਚ ਆਪ ਰੱਖਿਓਨ ਕਰ ਪ੍ਰਗਟ ਆਖ ਸੁਣਾਇਆ। ਇੱਕ ਪੰਕਤੀ ਤੁਸੀਂ ਹੋਰ ਪੜ੍ਹਦੇ ਹੋ, ਤੁਹਾਡੀ ਰਸਨਾ ਤੇ ਹੈ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਅੱਗੇ ਲਿਖਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਤਿਗੁਰ ਵਿੱਚ ਆਪ ਰੱਖਿਓਨ। ਰੱਬ ਨੇ ਆਪਣਾ ਆਪ ਸਤਿਗੁਰੂ ਵਿੱਚ ਰੱਖਿਆ। ਇਸ ਲਈ ਕੱਲਾ ਗਿਆਨ ਕਰਕੇ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਜਣਾ, ਗੁਰੂ ਗ੍ਰੰਥ ਸਾਹਿਬ ਨੂੰ ਰੱਬ ਕਰਕੇ ਮੱਥਾ ਟੇਕਣਾ। ਜਦੋਂ ਆਹ ਗੱਲ ਸਮਝ ਆਏਗੀ ਕਿ ਗੁਰੂ ਕੱਲੀ ਬਾਣੀ ਨਹੀਂ ਹੈ, ਮਹਾਰਾਜ ਹੋਰ ਕੀ ਹੈ? ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮੰਨੈ। ਉਸ ਤੋਂ ਬਾਅਦ ਇੱਕ ਕਰਿਸ਼ਮਾ ਹੋਣਾ, ਪਰਤੱਖ ਗੁਰੂ ਨਿਸਤਾਰੇ। ਪਰਤੱਖ ਕੀ ਹੋਣਾ ਕਿ ਵਾਹ ਵਾਹ ਬਾਣੀ।